21 ਦਰਵਾਜ਼ਿਆਂ ਵਿੱਚੋਂ ਵਗਦਾ ਪਾਣੀ, ਭਾਖੜਾ ਹੇਠੋਂ ਲੰਘਦਾ ਘੱਗਰ ਦਰਿਆ। ਹਾਂਜੀ ਮਿੱਤਰ ਪਿਆਰਿਓ, ਬਾਈ ਤਰੀਕ ਅੱਜ 10 ਜੁਲਾਈ ਤੇ 2025। ਬਾਈ ਕੱਲ੍ਹ ਦੇ ਨਾਲੋਂ ਨਾ ਪੌਣਾ ਫੁੱਟ ਪਾਣੀ ਵੱਧ ਚੁੱਕਿਆ ਹੈ। ਆ ਬਾਈ ਗੇਜ ਲੱਗਿਆ ਹੋਇਆ ਹੈ। ਆ ਘੱਗਰ ਦਰਿਆ ਤੇ ਬਾਈ ਗੇਜ ਲੱਗਿਆ ਹੈ। ਬਾਈ ਕੱਲ੍ਹ ਅੱਧਾ ਫੁੱਟ ਪਾਣੀ ਸੀਗਾ, ਅੱਜ ਆਹ ਦੇਖੋ ਮਿੱਤਰ ਪਿਆਰਿਓ, 1 ਫੁੱਟ ਤੇ 1 ਇੰਚ ਪਾਣੀ ਹੋ ਗਿਆ। ਆ ਬਾਈ ਘੱਗਰ ਦਰਿਆ ਤੇ ਬਹੁਤ ਸਾਲ ਪੁਰਾਣਾ ਗੇਜ ਲੱਗਿਆ ਹੈ। ਆਹ ਦੇਖੋ ਮਿੱਤਰ ਪਿਆਰਿਓ, ਉਹ ਘੱਗਰ ਦਰਿਆ ਦਾ ਬਾਈ ਪਰਲਾ ਪਾਸਾ, ਜਿਹੜੇ ਪਾਸੇ ਬਾਈ ਪਾਣੀ ਆਂਦਾ ਹੈ। ਆਹ ਉਹ ਪਾਸਾ ਹੈ ਬਾਈ, ਜਿਹੜੇ ਪਾਸੇ ਪਾਣੀ ਬਾਹਰ ਨਿਕਲਦਾ ਹੈ। ਬਾਈ ਪਿੱਛੇ ਮੀਂਹ ਪੈਣ ਕਰਕੇ ਨਾ ਘੱਗਰ ਦਰਿਆ ਦੇ ਵਿੱਚ ਕੱਲ੍ਹ ਦੇ ਨਾਲੋਂ ਅੱਧਾ ਫੁੱਟ ਪਾਣੀ ਵਧਿਆ ਬਾਈ। ਬਾਈ ਜੁੜੇ ਰਹੋ Bhinda Farmer Kulrian, Bhinda Farmer YouTube channel ਦੇ ਨਾਲ। ਬਾਈ ਤੁਹਾਨੂੰ ਤਾਜ਼ਾ ਅਪਡੇਟ ਦਿੰਦੇ ਰਹਾਂਗੇ। ਅੱਜ ਦੇ ਹਾਲਾਤ 10 ਜੁਲਾਈ ਦੇ ਇਹ ਨੇ ਬਾਈ। ਕੱਲ੍ਹ ਦੇ ਨਾਲੋਂ ਬਾਈ ਅੱਧਾ ਕੁ ਫੁੱਟ ਪਾਣੀ ਵਧਿਆ ਹੈ। ਡਰਨ ਵਾਲੀ ਮਿੱਤਰ ਪਿਆਰੇ ਕੋਈ ਗੱਲ ਨਹੀਂ, ਕਿਉਂਕਿ ਬਾਈ ਜਦੋਂ ਤੱਕ ਕੋਈ ਇਹ ਡੈਮ ਡੂਮ ਦਾ ਜਿਹੜਾ ਮਾਰਕੰਡਾ ਉਹਦਾ ਪਾਣੀ ਨਾ ਛੱਡਣ ਨਾ, ਉਦੋਂ ਤੱਕ ਬਾਈ ਮੀਂਹਾਂ ਮੂੰਹਾਂ ਦੇ ਪਾਣੀ ਨਾਲ ਇਹਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਦੇਖੋ ਮਿੱਤਰ ਪਿਆਰਿਓ, ਆਹ ਹਾਲਾਤ ਨੇ। ਵਾਹਿਗੁਰੂ ਸੁੱਖ ਰੱਖੇ ਬਾਈ, ਇਹ ਬਾਰਸਾਂ ਬੂਰਸਾਂ ਦਾ ਟਾਈਮ ਲੰਘ ਜੇ, ਇਹ ਬਾਈ ਸਾਰੀ 10 ਦਿਨਾਂ ਦੀ ਖੇਡ ਹੋਰ ਹੈ।